ਸਾਡੇ ਪਿੰਡ 'ਚ ਸਿੱਧੇ ਕਹਿੰਦੇ ਵੀ ਚਾਹੇ ਸਰਪੰਚ ਬਣੇ ਚਾਹੇ ਕੋਈ ਆਵੇ, ਵੀ ਜੁੱਤੀਆਂ ਮਾਰਾਂਗੇ।
ਬਾਬਾ ਜੀ, ਇਹ ਦੱਸੋ, ਲੋਕ ਸਭਾ ਚੋਣਾਂ ਆ ਰਹੀਆਂ ਨੇ ਅੱਗੇ ਪ੍ਰਧਾਨ ਮੰਤਰੀ ਵਾਲੀਆਂ, ਕਿਹੜੀ ਪਾਰਟੀ ਪਸੰਦ ਹੈ?
ਇਲੈਕਸ਼ਨ 'ਚ ਉਹ ਲੈ ਕੇ ਝੋਂਕੇ 'ਚ ਆ ਗਏ, ਉਹ ਪਾਰ ਹਾਂ ਰਾਜੇ ਵਾਲਾ ਉਹ ਪਾਰ 'ਚ ਆ ਗਏ।
ਸਾਨੂੰ ਇੱਕ ਗੱਲ ਦਿਖਾ ਦੇ ਵੀ ਪਿੰਡ ਦੇ ਇੰਨੇ ਬੈਠੇ ਆ, ਵੀ ਕਦੇ ਡਾਕਟਰ ਬਲਵੀਰ ਨੇ ਆ ਕੇ ਕਿਸੇ ਦੀ ਸਾਰ ਪੁੱਛੀ ਆ?
ਵੋਟ ਤਾਂ ਕਿਸੇ ਨੂੰ ਪਾਉਣੀ ਹੁੰਦੀ ਹੈ, ਤੁਹਾਡੇ ਮਨ ਦੀ ਰਾਏ ਕੀ ਹੈ ਵੀ ਕਿਹੜੀ ਪਾਰਟੀ ਹੈ ਜਿਹੜੀ ਉਹਨੂੰ ਵੋਟ ਪਾਉਣੀ ਚਾਹੀਦੀ ਹੈ?
ਅਸੀਂ ਖੁਦ congress ਨਾਲ ਸੰਬੰਧ ਰੱਖਦੇ ਹਾਂ ਜੀ, ਪਰ ਉਹਨਾਂ ਤੋਂ ਵੀ ਐਡੀ ਗੱਲ ਨਹੀਂ ਬਣੀ ਤੀ ਜੀ, ਵਾਅਦੇ ਉਹ ਵੀ ਬੜੇ ਕਰੀ ਗਏ ਜੀ।
ਜੇ ਪੱਖ ਕਰੂ ਸਰਕਾਰ ਜਾ ਕੇ ਜੀ, ਜ਼ਿਮੀਂਦਾਰਾਂ ਦਾ ਸੁਣੂ ਹੱਲ ਮੌਜੂਦਾ ਕਰੂ ਤਾਂ ਆ ਵੀ ਸਕਦੇ ਸਰਕਾਰ।
ਵੀ ਉਹਨੇ ਕੀ ਕਰਿਆ ਪਿੰਡ ਦਾ ਦਿਖਾ ਤਾਂ ਦੇਣ ਵੀ ਹਾਂ ਆਹ ਕਰਤਾ, ਆਹ ਕਰਤਾ।
ਪ੍ਰੋਗਰਾਮ ਰੌਣਕ ਸੱਥਾਂ ਦੀ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਜ਼ਿਲ੍ਹੇ ਦੇ ਪਿੰਡ ਦੰਦਰਾਲਾ ਖਰੋੜ ਦੇ ਵਿੱਚ, ਜਿੱਥੇ ਗੱਲਬਾਤ ਕਰਾਂਗੇ। ਕਿਸਾਨੀ ਅੰਦੋਲਨ ਵੀ ਚੱਲ ਰਿਹਾ ਤੇ ਲੋਕ ਸਭਾ ਚੋਣਾਂ ਵੀ ਨੇੜੇ ਆ ਰਹੀਆਂ ਨੇ। ਪਿੰਡ ਵਾਸੀਆਂ ਦੀ ਕੀ ਰਾਏ ਆ? ਬਹੁਤ ਸਾਰੇ ਪਿੰਡ ਵਾਸੀ ਸਾਡੇ ਨਾਲ ਇੱਥੇ ਮੌਜੂਦ ਨੇ। ਕੀ ਨਾਮ ਹੈ ਜੀ?
ਮੇਰਾ ਨਾਮ ਬਚਿੱਤਰ ਸਿੰਘ ਜੀ।
ਅੱਛਾ, ਪਿਛਲੀਆਂ ਸਰਕਾਰਾਂ ਵੀ ਦੇਖੀਆਂ ਨੇ, ਮਾਨ ਸਰਕਾਰ ਵੀ ਦੇਖ ਰਹੇ ਹੋ, ਫਰਕ ਲੱਗਿਆ ਕੋਈ?
ਨਾ, ਸਾਨੂੰ ਤਾਂ ਕੋਈ ਫਰਕ ਨਹੀਂ ਲੱਗਿਆ ਜੀ। ਅੱਛਾ। ਹਾਂ ਜੀ ਹਾਂ।
ਕਿਵੇਂ ਮਤਲਬ?
ਜੀ ਇਹੀ ਸਰਕਾਰਾਂ ਉਹਨਾਂ ਦੇ ਨੀਤੀਆਂ ਤੇ ਉਹੀ ਨੀਤੀਆਂ ਇਹਨਾਂ ਦੀਆਂ ਨੇ ਜੀ। ਹਾਂ ਜੀ ਹਾਂ।
ਮਤਲਬ ਜਿਵੇਂ ਕੁਝ ਕੁ ਕੰਮ ਹੋ ਰਹੇ ਨੇ, ਜਿਵੇਂ ਮੁਫਤ ਵਾਲੀਆਂ ਸਹੂਲਤਾਂ, ਉਹ ਮੰਨਦੇ ਹੋ ਉਹ ਠੀਕ ਨੇ ਜਾਂ ਨਹੀਂ ਦੇਣੀਆਂ ਚਾਹੀਦੀਆਂ ਮੁਫਤ ਵਾਲੀਆਂ?
ਮੁਫਤ ਵਾਲੀਆਂ ਨਹੀਂ ਜੀ ਦੇਣੀਆਂ ਚਾਹੀਦੀਆਂ ਕਿਸੇ ਨੂੰ ਵੀ, ਚਾਹੇ ਕਿਸਾਨ ਆ, ਚਾਹੇ ਮਜ਼ਦੂਰ ਆ, ਚਾਹੇ ਕੋਈ ਵੀ ਆ, ਮੁਫਤ ਵਾਲੀ ਨਹੀਂ ਚਾਹੀਦੀ। ਸਾਨੂੰ। ਮਤਲਬ ਰੇਟ ਦੇਣ ਫਸਲਾਂ ਦੇ, ਮਜ਼ਦੂਰੀ ਵਧਾਉਣ, ਕੋਈ ਗੱਲ ਨਹੀਂ, ਸਾਨੂੰ ਕੋਈ ਫਰਕ ਨਹੀਂ। ਜਾਂਦੇ ਰਹੇ ਹਾਂ, ਹਲੇ ਹੁਣ ਨਹੀਂ ਗਏ ਜੀ ਹਲੇ।
ਇੱਕ ਇਹ ਵੀ ਹੈ ਵੀ ਜਿਹੜੇ ਜਿਹੜੇ ਯੂਨੀਅਨ ਨਾਲ ਜੁੜੇ ਨੇ, ਕੋਈ ਕਿਹੜੀ ਯੂਨੀਅਨ ਨਾਲ ਜੁੜਿਆ ਨਾ, ਬਹੁਤ ਸਾਰੇ ਯੂਨੀਅਨਾਂ ਉੱਥੇ ਸਪੋਰਟ ਵੀ ਨਹੀਂ ਸੀ ਕਰ ਰਹੀਆਂ, ਹੁਣ ਹੌਲੀ ਹੌਲੀ ਲੱਗੀਆਂ ਨੇ ਕਰਨ।
ਕਰਨਾ ਚਾਹੀਦਾ ਜੀ, ਉਹ ਕਰਨਾ ਚਾਹੀਦਾ ਜੀ। ਜਦ ਆਪਾਂ ਪਾਟ ਕੇ ਉੱਥੇ ਕੱਲਾ ਕੱਲਾ ਜਾਂਦਾ, ਆਪਣਾ ਉਨਾ ਜ਼ੋਰ ਨਹੀਂ ਪੈਂਦਾ ਜੀ। ਸਾਰਿਆਂ ਨੂੰ ਇਕੱਠੇ ਹੋ ਕੇ ਜਾਣਾ ਚਾਹੀਦਾ।
ਜੇ ਮੰਨ ਕੇ ਚਲੋ ਵੀ ਸਾਰੇ ਜਾਂਦੇ ਮਿਲ ਕੇ, ਫਿਰ ਦਿੱਲੀ ਪਹੁੰਚ ਸਕਦੇ ਸੀ।
ਹਾਂ, ਫੇਰ ਦਿੱਲੀ ਪਹੁੰਚ ਜਾਂਦੇ ਜੀ। ਅਸਲ ਤਾਂ ਇੱਕ ਗੱਲ ਹੋਰ ਆ ਜੀ, ਆਪਾਂ ਨੂੰ ਪੰਜਾਬ ਦੇ ਜਿਹੜੇ ਆਪਾਂ ਪੰਜਾਬ ਆਪਣਾ ਭਾਰਤ ਨਾਲ ਮਤਲਬ ਸਾਰਾ ਆਪਣਾ ਆਪਣੇ ਤੇ ਪੈਂਦਾ ਜੀ ਸਾਰਾ ਉਹ। ਇਹ ਮਤਲਬ ਜਿਵੇਂ ਇਹ ਬਾਰਡਰ ਇਹਨਾਂ ਨੇ ਘੇਰ ਲਿਆ, ਆਲੇ ਦੁਆਲੇ ਵਾਲੇ ਜਿਵੇਂ ਬਾਰਡਰ ਨੇ ਉਹ ਵੀ ਘੇਰ ਲੈਣਾ, ਆਪਣਾ ਅਸਲ ਸੂਬਾ ਹੀ ਲਹਿਦਾ ਬਣਨਾ ਚਾਹੀਦਾ ਜੀ ਪੰਜਾਬ।
ਤੁਸੀਂ ਮੰਨਦੇ ਹੋ ਵੀ ਜਿਵੇਂ ਭਾਰਤ ਦਾ ਹਿੱਸਾ, ਤੁਸੀਂ ਵਧੀਆ ਕਿਹਾ ਪੰਜਾਬ ਵੀ ਭਾਰਤ ਦਾ ਹਿੱਸਾ ਹੈ, ਪਰ ਉੱਥੇ ਜਿਸ ਤਰੀਕੇ ਨਾਲ ਬਾਰਡਰ ਬਣਾਇਆ ਵੀ ਉਧਰ ਜਾਣ ਹੀ ਨਾ ਕਿਸਾਨ, ਵੀ ਮਤਲਬ ਇੰਨਾ ਧੱਕਾ ਪੰਜਾਬ ਨਾਲ ਹੋ ਰਿਹਾ ਹੈ, ਇਹ ਠੀਕ ਨਹੀਂ ਹੈਗਾ। ਭਗਵੰਤ ਮਾਨ ਨੂੰ ਇਹਦੇ ਪਿੱਛੇ ਸਟੈਂਡ ਲੈਣਾ ਚਾਹੀਦਾ ਕੋਈ?
ਸਟੈਂਡ ਲੈਣਾ ਚਾਹੀਦਾ ਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸੈਮ ਲਾਲ ਜੀ।
ਤੁਸੀਂ ਪਿਛਲੀਆਂ ਸਰਕਾਰਾਂ ਤੋਂ ਸੰਤੁਸ਼ਟ ਹੋ ਕਿ ਹੁਣ ਵਾਲੀ ਤੋਂ?
ਬਸ ਇੱਧਰ
ਤੁਹਾਡੀ ਵੀ ਰਾਏ ਹੈ ਜੀ, ਤੁਹਾਡੇ ਵੀ ਵਿਚਾਰ ਨੇ।
ਕੋਈ ਗੱਲ ਇੱਧਰ ਸੁਣੋ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੋਪਾਲ ਸ਼ਰਮਾ ਵੀਰ ਜੀ।
ਅੱਛਾ, ਤੁਸੀਂ ਮਤਲਬ ਪਿਛਲੀਆਂ ਸਰਕਾਰਾਂ ਤੋਂ ਸੰਤੁਸ਼ਟ ਹੋ ਕਿ ਹੁਣ ਵਾਲੀਆਂ ਤੋਂ?
ਸੰਤੁਸ਼ਟ ਤਾਂ ਵੀਰ ਜੀ ਤੁਸੀਂ ਪਤਾ ਹੀ ਹੈ, ਜਿਵੇਂ ਵੀਰ ਜੀ ਨੇ ਦੱਸਿਆ ਰਾਜੀ ਨੇ, ਤੇ ਡਰਾਮਾ ਹੋ ਰਿਹਾ ਜ਼ਿਆਦਾ, ਤੇ ਹਰ ਪਹਿਲਾਂ ਕਹਿੰਦੇ ਰਹੇ ਭਗਵੰਤ ਮਾਨ ਜੀ ਵੀ ਦੂਜੀ ਸਰਕਾਰਾਂ ਨੂੰ ਵੀ ਐਂ ਕਰ ਦੂੰਗਾ ਮੈਂ, ਇਹ ਕਰ ਦੂੰ, ਆਏ ਤੇ ਇਹ ਕਰ ਦੂੰਗਾ, ਐਡਾ ਕੋਈ ਗੱਲ ਨਹੀਂ ਹੋ ਰਹੀ। ਤੇ ਖਾਸ ਕਰਕੇ ਨਸ਼ੇ ਤੇ ਜਿਹੜੀ ਗੱਲ ਚੱਲਦੀ ਸੀਗਾ, ਮੁੱਦਾ ਨਸ਼ੇ ਦਾ ਤੀ ਜੀ, ਉਦੋਂ ਵੱਧ ਗਿਆ ਜੀ ਕੰਮ ਵੀਰ ਜੀ ਨਸ਼ੇ ਦਾ।
ਤੁਸੀਂ ਮੰਨਦੇ ਹੋ ਵੀ ਨਸ਼ਿਆਂ ਦੀ ਕੋਈ ਠੱਲ ਨਹੀਂ ਪਈ ਹੈਗੀ?
ਵੀਰ ਜੀ ਮੈਂ ਇਕੱਲਾ ਕੀ, ਸਾਰਾ ਪੰਜਾਬ ਨੂੰ ਪਤਾ ਵੀ ਇਹ ਡਰਾਮਾ ਹੋਇਆ ਜੋ ਹੋਇਆ, ਵੋਟਾਂ ਲੈ ਲਈਆਂ ਤੇ ਇਹ ਨੌਜਵਾਨ ਤੇ ਉਹ ਤਾਂ ਦਲਦਲ ਦੇ ਵਿੱਚ ਵੱਧ ਫਸ ਗਏ ਜੀ ਉਹ ਤਾਂ।
ਨਹੀਂ, ਇਹਦਾ ਮਤਲਬ ਹੱਲ ਕਿਉਂ ਨਹੀਂ ਹੋ ਰਿਹਾ? ਜਿੰਨੀਆਂ ਵੀ ਸਰਕਾਰਾਂ ਆਉਂਦੀਆਂ ਨੇ ਕਹਿੰਦੀਆਂ ਨੇ ਵੀ ਅਸੀਂ ਝੱਟ ਕਰ ਦਾਂਗੇ ਹੱਲ, ਪਰ ਜ਼ਮੀਨੀ ਪੱਧਰ ਤੇ ਮਤਲਬ ਹੋ ਨਹੀਂ ਰਿਹਾ ਕੰਮ। ਫਿਰ ਉਹ ਕਾਰਨ ਕੀ ਲੱਗਦਾ ਵੀ ਕਿਉਂ ਨਹੀਂ ਕਰਦੇ ਇਹ? ਜਾਣ ਕੇ ਨਹੀਂ ਕਰਦੇ ਜਾਂ ਇਹਨਾਂ ਦੇ ਹੱਥੋਂ ਵੱਸੋਂ ਬਾਹਰ ਹੈ ਕੰਮ?
ਹੱਥੋਂ ਦਾ ਵੀਰ ਜੀ ਤੁਹਾਨੂੰ ਪਤਾ ਹੀ ਆ, ਜਿਹੜੀ ਇਹ ਅਫਸਰ ਲੈਣਾ ਨੇ ਸਾਰੇ ਨੇ, ਇਹਦੀ ਸਾਰੇ ਬਣੇ ਬਣੇ ਚੈਨ ਬਣੀ ਵੀ ਆ, ਬਸ ਜੋ ਚੱਲਦਾ ਨਾ ਸਿਸਟਮ ਉਹ ਚੱਲਦਾ ਜੀ, ਪੈਸੇ ਦੇ ਕੰਮ ਆ, ਇਹ ਪੈਸਾ ਬਣਾ ਰਹੇ ਨੇ ਬਸ। ਸਰਕਾਰਾਂ ਦਾ ਬਸ ਇਹੀ ਆ ਵੀਰੇ ਵੀ ਇਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ, ਇਕੱਲੇ ਗੱਲਾਂ ਨਾਲ ਨਹੀਂ ਚੱਲਣਾ ਜੀ।
ਲੋਕ ਸਭਾ ਚੋਣਾਂ ਆ ਰਹੀਆਂ ਨੇ, ਉਹਦੇ ਬਾਰੇ ਤੁਹਾਡੇ ਵਿਚਾਰ ਕੀ ਨੇ? ਕਿਹੜੀ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਹੈ?
ਵੋਟ ਦਾ ਵੀਰ ਜੀ ਹੁਣ ਤੁਸੀਂ ਆਪ ਸਿਆਣੇ ਹੋ, ਜੇ ਹੁਣ ਲੋਕਾਂ ਦੇ ਸਾਹਮਣੇ ਮੁੱਦੇ ਨੇ ਜੀ, ਹੁਣ ਕਿਸਾਨੀ ਦੇ ਮੁੱਦੇ ਨੇ ਜੀ, ਇਹ ਵੱਡਾ ਮੁੱਦਾ ਹੈ ਜੀ ਆਹ, ਤੇ ਇਹ ਮੁੱਦੇ ਰਹਿਣਗੇ ਤਾਂ ਨੁਕਸਾਨ ਹੀ ਕਰਨਗੇ ਲੋਕਾਂ ਨੂੰ। ਸਰਕਾਰਾਂ ਦੇਖੋ ਵੀਰ ਜੀ, ਇਹਦਾ ਸਮੇਂ ਦੀ ਗੱਲ ਹੈ ਜੀ। ਹੁਣ
ਕੋਈ ਨਹੀਂ ਪਸੰਦ ਤੁਹਾਨੂੰ? ਕੋਈ ਪਾਰਟੀ ਪਸੰਦ
ਨਹੀਂ ਪਸੰਦ ਤਾਂ ਵੀਰ ਜੀ, ਹੁਣ ਦੇਖੋ ਅਸੀਂ ਖੁਦ congress ਨਾਲ ਸੰਬੰਧ ਰੱਖਦੇ ਹਾਂ ਜੀ, ਪਰ ਉਹਨਾਂ ਤੋਂ ਵੀ ਐਡੀ ਗੱਲ ਨਹੀਂ ਬਣੀ ਤੀ ਜੀ, ਵਾਅਦੇ ਉਹ ਵੀ ਬੜੇ ਕਰੀ ਗਏ ਜੀ, ਉਹਨਾਂ ਤੋਂ ਵੀ ਗੱਲ ਨਹੀਂ ਬਣੀ। ਤਾਂ ਉਦੋਂ ਲੋਕ ਦੁਖੀ ਹੋ ਕੇ ਉਹਨਾਂ ਲੋਕਾਂ ਨੇ ਇਹ ਦੇਖਿਆ, ਫਿਰ ਅਕਾਲੀ ਦੇਖੇ, ਤੇ ਹੁਣ ਪਤਾ ਨਹੀਂ ਵੀਰ ਜੀ ਗਾਹਾਂ ਕੀ ਬਣਨਾ, ਹੁਣ ਇਹ ਤਾਂ ਪਰਮਾਤਮਾ ਜਾਣਦਾ ਜੀ। ਹਾਂ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ।
ਕਿਸਾਨੀ ਮੋਰਚਾ ਫੇਰ ਲੱਗਿਆ ਹੈ, ਬਹੁਤ ਸਾਰੀਆਂ ਜਥੇਬੰਦੀਆਂ ਇਹਨੂੰ ਵੀ ਸਪੋਰਟ ਨਹੀਂ ਕਰ ਰਹੀਆਂ ਹੈਗੀਆਂ। ਮਸਲਾ ਤਾਂ ਦੇਖੋ ਸਾਰੇ ਕਿਸਾਨਾਂ ਦਾ, ਜੇ MSP ਮਿਲਣੀ ਹੈ ਜਾਂ ਜਿੰਨੀਆਂ ਮੁਸ਼ਕਲਾਂ ਨੇ ਉਹ ਸਭ ਦੀਆਂ ਹੱਲ ਹੋਣੀਆਂ ਨੇ ਜੇ ਸਰਕਾਰ ਕਰੂਗੀ। ਤੁਸੀਂ ਮੰਨਦੇ ਹੋ ਵੀ ਜਿਹੜੀਆਂ ਜਥੇਬੰਦੀਆਂ ਨਹੀਂ ਸੀ ਜਾ ਰਹੀਆਂ ਉਹਨਾਂ ਨੂੰ ਜਾਣਾ ਚਾਹੀਦਾ ਹੁਣ ਅੱਗੇ?
ਇਹ ਇੱਦਾਂ ਹੀ ਦੇਖੋ, ਜਿਵੇਂ ਸਾਰੀਆਂ ਜਥੇਬੰਦੀਆਂ ਰਲ ਕੇ ਹੰਬੜਾ ਮੰਨ ਗਈਆਂ ਤਾਂ ਆਪਣਾ ਹੱਲ ਹੋ ਜਾਣਾ। ਜਿੰਨੀ ਜਲਦੀ ਤੋਂ ਜਲਦੀ ਇਹ ਇਕੱਠ ਦਿਖਾਵਾਂਗੇ ਆਪਾਂ, ਉਨੇ ਜਲਦੀ ਆਪਣਾ ਉੱਥੇ ਹੱਲ ਹੋਊ। ਕਿਉਂ ਐਦਾਂ ਦੀ ਤਾਂ ਸਰਕਾਰ ਹੈ ਨਹੀਂ ਮੋਦੀ ਵੀ ਝੁੱਕ ਜੂ, ਇਕੱਲੇ ਬੰਦੇ ਦੇ ਵੱਸ ਦਾ ਰੋਗ ਤਾਂ ਹੈ ਨਹੀਂ। ਇਕੱਲਾ ਪੰਜਾਬ ਵੀ ਨਹੀਂ ਉੱਥੇ ਇਹ ਚੀਜ਼ਾਂ ਦਾ ਹੱਲ ਕਰ ਸਕਦਾ। ਜੇ ਹਰਿਆਣਾ ਵੀ ਹੋਰ ਸਟੇਟਾਂ ਵੀ ਨਾਲ ਲੱਗਣ ਤਾਂ ਮਸਲਾ ਜਲਦੀ ਤੋਂ ਜਲਦੀ ਹੱਲ ਹੋ ਸਕਦਾ ਜੀ ਉੱਥੇ। ਇੱਕ ਬੇਨਤੀ ਇਹ ਆ ਵੀ ਜਿਵੇਂ ਹੋਰ ਸਟੇਟਾਂ 'ਤੇ ਉਹਦਾ ਦਬਦਬਾ, ਉਹਦਾ ਇੱਦਾਂ ਪੰਜਾਬ 'ਤੇ ਦਬਦਬਾ ਨਹੀਂ ਹੈਗਾ, ਤਾਂ ਕਰਕੇ ਪੰਜਾਬ ਨੂੰ ਮੂਹਰੇ ਲਾਇਆ ਹੋਇਆ ਹਰੇਕ ਸਟੇਟ ਦਾ ਇਹ।
ਕੈਪਟਨ ਅਮਰਿੰਦਰ ਸਿੰਘ ਵੀ bjp 'ਚ ਨੇ, ਸੁਨੀਲ ਜਾਖੜ ਪ੍ਰਧਾਨ ਨੇ bjp ਦੇ, ਉਹਨਾਂ ਦਾ ਇੱਕ ਵੀ ਬਿਆਨ ਨਹੀਂ ਆਇਆ। ਕੀ ਲੱਗਦਾ ਹੈ ਉਹਨਾਂ ਨੂੰ ਵੀ ਧਿਆਨ 'ਚ ਲਿਆਉਣਾ ਚਾਹੀਦਾ ਉਹਨਾਂ ਦੇ?
ਉਹਨਾਂ ਦੇ ਹੁਣ ਕਿਸਾਨੀ ਅੰਦੋਲਨ ਦੇ ਜਿੰਨੇ ਵੀ ਮੂਹਰਲੇ ਜਥੇਬੰਦੀਆਂ ਨੇ, ਉਹਨਾਂ ਦੇ ਘਰ ਅੱਗੇ ਧਰਨੇ ਅੱਜ ਤੋਂ ਸ਼ੁਰੂ ਕਰ ਦਿੱਤੇ ਹਨ। ਜਿਵੇਂ ਹਰਮੀਤ ਸਿੰਘ ਕਾਦੀਆਂ, ਉਗਰਾਹਾਂ, ਡੱਲੇਵਾਲ, ਉਹ ਤਾਂ ਹੁਣ ਮੌਜੂਦਾ ਨੇ ਉੱਥੇ, ਔਰ ਆਪਣਾ ਡਕੌਂਦਾ, ਇਹਨਾਂ ਨੇ ਸਾਰਿਆਂ ਨੇ ਮੀਟਿੰਗ ਕਰਕੇ ਹੁਣ ਉਹਨਾਂ ਦਾ ਘਰਾਓ ਦਾ, ਜਿਹੜੇ ਮਕਾਨ ਨੇ ਉਹਨਾਂ ਦਾ ਘਰ ਦਾ ਘਰਾਓ ਕੀਤਾ।
ਇੱਕ ਇਹ ਦੱਸੋ, ਬਹੁਤ ਸਾਰੇ ਜਿਹੜੇ ਕਿਸਾਨ ਨੇ ਜਿਹੜੇ ਉੱਥੇ ਗਏ ਹੋਏ ਨੇ ਜਾਂ ਉੱਥੇ ਜਾਣ ਵਾਲੀਆਂ ਜਥੇਬੰਦੀਆਂ ਨਾਲ ਸੰਬੰਧ ਰੱਖਦੇ ਨੇ, ਉਹ ਇਹ ਗੱਲ ਕਹਿੰਦੇ ਨੇ ਵੀ ਇਹ ਜਿਹੜੇ ਦੂਜੀਆਂ ਜਥੇਬੰਦੀਆਂ ਨੇ ਕੋਈ ਰੇਲਾਂ ਰੋਕ ਰਿਹਾ, ਕੋਈ ਸੜਕਾਂ ਰੋਕ ਰਿਹਾ ਇੱਥੇ, ਵੀ ਇਹਨਾਂ ਨੂੰ ਉੱਥੇ ਜਾਣਾ ਚਾਹੀਦਾ ਸੀਗਾ ਵੀ ਤਾਂ ਪ੍ਰਭਾਵ ਬਣਦਾ। ਤੁਸੀਂ ਸਹਿਮਤ ਹੋ?
ਇਹ ਇੱਦਾਂ ਸਹਿਮਤ ਹੈ ਜੀ। ਇਹਨਾਂ ਦਾ ਜਿਹੜਾ ਪਾੜ ਤੇ ਇਲੈਕਸ਼ਨ ਵਜੋਂ, ਜਿਵੇਂ ਆਪਣੇ ਇਲੈਕਸ਼ਨ 'ਚ ਉਹ ਲੈ ਕੇ ਝੋਂਖੇ 'ਚ ਆ ਗਏ, ਉਹ ਪਾੜ, ਹਾਂ ਰਾਜੇ ਵਾਲਾ ਉਹ ਪਾੜ 'ਚ ਆ ਗਏ ਇਹ, ਨਹੀਂ ਤਾਂ ਇਹ ਹੱਲ ਇੱਕ ਮਿੰਟ 'ਚ ਹੁੰਦਾ। ਜਿਹੜੇ ਪੰਜਾਬ ਨੂੰ ਪਾੜੇ ਮਾਰ ਜਾਂਦੇ ਜੀ, ਜੇ ਪੰਜਾਬ ਇੱਕ ਜੁੱਟ 'ਚ ਜਾਂ ਮੁੱਠੀ 'ਚ ਹੋਵੇ ਤਾਂ ਗੱਲੇ ਕੁਛ ਨਹੀਂ ਜੀ।
ਲੋਕ ਸਭਾ ਚੋਣਾਂ ਬਾਰੇ ਦੱਸੋ, ਆ ਰਹੀਆਂ ਨੇ, ਵੋਟ ਤਾਂ ਕਿਸੇ ਨੂੰ ਪਾਉਣੀ ਹੁੰਦੀ ਹੈ, ਤੁਹਾਡੇ ਮਨ ਦੀ ਰਾਏ ਕੀ ਹੈ ਵੀ ਕਿਹੜੀ ਪਾਰਟੀ ਹੈ ਜਿਹੜੀ ਉਹਨੂੰ ਵੋਟ ਪਾਉਣੀ ਚਾਹੀਦੀ ਹੈ?
ਦੇਖੋ, ਜਿਵੇਂ ਕਿਸਾਨਾਂ ਦਾ ਹੱਲ ਆ, ਜਿਹੜੀ ਪਾਰਟੀ ਕਰੂ ਮੈਨੂੰ ਪਹਿਲੇ ਤਾਂ ਉਹਨੂੰ ਚਾਹੀਦੇ ਆ, ਜਿਹੜੀ ਨਹੀਂ ਕਰਦੀ ਤਾਂ ਫਿਰ ਉੱਥੇ ਹੱਲ ਹੀ ਨਹੀਂ ਕੋਈ, ਫਿਰ ਤਾਂ ਸਰਕਾਰ ਬਣਾਉਣ ਦਾ ਕੋਈ ਨੁਕਤਾ ਹੀ ਨਹੀਂ ਹੈਗਾ ਜੀ। ਜਾਂ ਕਿਸੇ ਦੀ ਚੀਜ਼ ਦੀ ਨਹੀਂ ਸੁਣਵਾਈ, ਨਾ ਕਿਸੇ ਜ਼ਿਮੀਂਦਾਰ ਦੀ ਸੁਣਵਾਈ, ਉਹਦਾ ਕੋਈ ਮੈਟਰ ਨਹੀਂ ਰੱਖਿਆ ਜਾਂਦਾ ਜੀ।
ਨਹੀਂ, ਤੁਹਾਡੇ ਮਨ ਦੀ ਰਾਏ ਕੀ ਹੈ?
ਫਿਰ
ਨਹੀਂ, ਤੁਹਾਡੇ ਵਿਚਾਰ ਕੀ ਨੇ ਵੀ ਕਿਹੜੀ ਪਾਰਟੀ ਦਾ ਪ੍ਰਭਾਵ ਪਿੰਡ 'ਚ ਹੈ ਤੇ ਕਿਹਨੂੰ ਅੱਗੇ ਵੋਟ ਪਾਉਣੀ ਚਾਹੀਦੀ ਹੈ?
ਪ੍ਰਭਾਵ ਤਾਂ ਅੱਜ ਦਾ ਮੌਜੂਦਾ ਤਾਂ ਜਿਵੇਂ ਹੁਣ ਭਗਵੰਤ ਮਾਨ ਹੈ, ਇਹ ਪੰਜਾਬ ਲੈਵਲ ਤੇ ਪਿੰਡ ਦਾ ਉਹ ਦਬਦਬਾ।
ਬਾਈ ਪਿੰਡ 'ਚ ਤਾਂ ਕਿਸੇ ਦਾ ਵੀ ਨਹੀਂ।
ਕਹਿਣ ਦਾ ਭਾਵ ਜੇ ਉਹ ਨੀਤੀਆਂ ਹੁਣ ਕਿਸਾਨ ਯੂਨੀਅਨ ਦੇ ਪੱਖ ਕਰੂ ਤਾਂ ਸਰਕਾਰ ਆਉਣ 'ਚ ਕੋਈ ਘਾਟ ਵੀ ਨਹੀਂ। ਜੇ ਪੱਖ ਕਰੂ ਸਰਕਾਰ ਜਾ ਕੇ ਜ਼ਿਮੀਂਦਾਰਾਂ ਦਾ ਸੁਣੂ ਹੱਲ ਮੌਜੂਦਾ ਕਰੂ ਤਾਂ ਆ ਵੀ ਸਕਦੇ ਸਰਕਾਰ ਜੀ।
ਜਿਵੇਂ ਲੋਕ ਸਭਾ ਚੋਣਾਂ ਆ ਰਹੀਆਂ ਨੇ ਅੱਗੇ, ਪੰਜਾਬ ਦੇ ਵਿੱਚ ਕਿਹੜੀ ਪਾਰਟੀ ਦਾ ਪ੍ਰਭਾਵ? BJP ਦੇ ਤਾਂ ਖਿਲਾਫ ਨੇ ਸਾਰੇ ਹੁਣ, ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਕਿਸਾਨਾਂ ਦੇ, ਹਨਾ, ਤੇ ਪਿੱਛੇ ਰਹਿ ਗਿਆ Congress, Aam Aadmi party, akalidal, ਕਿਹਦਾ ਪ੍ਰਭਾਵ ਜ਼ਿਆਦਾ ਲੱਗਦਾ?
ਹੁਣ ਤੁਸੀਂ ਇੱਕ ਗੱਲ ਸੁਣੋ ਮੇਰੀ, ਆਮ ਆਦਮੀ ਦਾ ਸਾਡਾ ਡਾਕਟਰ ਬਲਬੀਰ ਹੈ, ਸਾਨੂੰ ਬੜੇ ਬੜੇ ਵਾਅਦੇ ਕਰੇ। ਅਸੀਂ ਇੱਕ ਜ਼ਿਆਦਾ ਅਸੀਂ ਜਿੱਤ ਗਏ ਵੀ ਮਤਲਬ ਵੀ ਅਸੀਂ ਮਹੀਨੇ ਬਾਅਦ ਤੁਹਾਡੇ ਪਿੰਡ ਦੇ ਵਿੱਚ ਗੇੜਾ ਮਾਰਾਂਗੇ। ਸਾਨੂੰ ਇੱਕ ਗੱਲ ਦਿਖਾ ਦੇਵੇ ਕੋਈ ਪਿੰਡ ਦੇ ਇੰਨੇ ਬੈਠੇ ਆ ਵੀ ਕਦੇ ਡਾਕਟਰ ਬਲਵੀਰ ਨੇ ਆ ਕੇ ਕਿਸੇ ਦੀ ਸਾਰ ਪੁੱਛੀ ਆ? ਕਿਸੇ ਦੀ ਨਹੀਂ ਪੁੱਛੀ, ਕਿਸੇ ਦੀ ਵੀ ਨਹੀਂ ਪੁੱਛੀ, ਚਾਹੇ ਉਰੇ ਕੋਈ ਮਰ ਜੇ, ਰੋਡ ਤੇ ਪਿਆ ਮਰ ਜੇ, ਸਾਰ ਜਮਾ ਵੀ ਨਹੀਂ ਪੁੱਛੀ। ਤੇ ਬਾਕੀ ਰਹਿ ਗਏ ਪਿੰਡ ਦੇ ਕੰਮ, ਸਾਡੇ ਪਿੰਡ ਦੇ ਕੰਮੇ ਦੇਖ ਲਓ ਵੀ ਡਾਕਟਰ ਬਲਵੀਰ ਕਹਿੰਦੇ ਐਂ ਕਰਾ ਦੂੰ ਮੈਂ, ਫਲਾਣਾ ਕਰਾ ਦੂੰ, ਧਮਕਾਣਾ ਕਰਾ ਦੂੰ, ਹਾਂ ਮਤਲਬ ਤਾਂ ਵੀ ਨਹੀਂ ਆਏ ਮੰਤਰੀ ਬਣ ਕੇ।
ਤਾਂ ਵੀ ਨਹੀਂ ਆਏ।
ਫਿਰ ਤੁਸੀਂ ਸਰਕਾਰਾਂ ਦੇ ਕਿਹੜੇ ਤੇ ਵਿਸ਼ਵਾਸ ਕਰ ਲਾਂਗੇ ਆਪਾਂ, ਦੱਸੋ?
ਫਿਰ ਸਵਾਲ ਇਹ ਵੀ ਹੈ, ਮਤਲਬ ਪਹਿਲਾਂ ਵਾਲੀਆਂ ਵੀ ਦੇਖ ਲਈਆਂ ਤੁਸੀਂ, ਆ ਵੀ ਦੇਖ ਲਈ, ਫਿਰ ਲੋਕ ਵੇਖ ਕੇ ਅੱਗੇ ਕਿੱਥੇ ਵਿਸ਼ਵਾਸ ਕਰਨ ਆਉਣ ਵਾਲੇ ਸਮੇਂ ਦੇ ਵਿੱਚ? ਫਿਰ ਹੱਲ ਕੀ ਹੈ ਇਹਦਾ? ਵੋਟਾਂ ਤਾਂ ਪੈਣੀਆਂ ਨੇ, ਸਰਕਾਰਾਂ ਵੀ ਬਣਦੀਆਂ ਰਹਿਣੀਆਂ ਨੇ, ਫਿਰ ਅੱਗੇ ਵਿਸ਼ਵਾਸ ਕਿੱਥੇ ਕਰੋਗੇ?
ਇਹ ਕਹਿਣ ਦਾ ਮਤਲਬ ਵੀਰ ਜੀ ਪਤਾ ਗੱਲ ਕੀ ਹੈ, ਕਹਿਣ ਦਾ ਮਤਲਬ ਸਰਕਾਰਾਂ ਵੀ ਵਿਕਦੀਆਂ। ਜਿੱਦਾਂ ਕਹਿ ਦਈਏ ਵੀ ਆਪਣੀ ਜੂਨੀਅਰ ਤੀ ਦਿੱਲੀ ਤੋਂ ਆਏ ਆ, ਠੀਕ ਆ, ਜਦ ਕੀ ਕਹਿੰਦੇ ਸੀ ਮਤਲਬ ਆਪਣੇ ਕਿਹੜੇ ਨੇ ਉਹ ਦੀਪ ਸਿੱਧੂ ਕੀ ਕਹਿੰਦੇ ਸੀ ਵੀ ਹਾਂ ਬੈਠੋ ਉਰੇ ਵੀ ਤੁਹਾਨੂੰ ਦੁਬਾਰੇ ਆਉਣਾ ਪੈ ਜੂ, ਕੰਮ ਹੋ ਗਿਆ ਕਿ ਨਹੀਂ ਹੋ ਗਿਆ? ਉਹ ਦੀਪ ਸਿੱਧੂ ਵਾਲੀ ਗੱਲ ਸਹੀ ਗਈ ਕਿ ਝੂਠ ਗਈ? ਵੀ ਆਉਣਾ ਪੈ ਜੂ ਤਾਂ ਜਾਣਾ ਪੈ ਗਿਆ।
ਤੇ ਹੁਣ ਆਪਣੇ ਵਾਲੀਆਂ ਯੂਨੀਅਨਾਂ ਕਿਉਂ ਨਹੀਂ ਜਾ ਰਹੀਆਂ? ਉੱਥੇ ਮੁੰਡਿਆਂ ਦੇ ਗੋਲੀਆਂ ਵੱਜ ਰਹੀਆਂ, ਪਲਾਸਟਿਕ ਦੀਆਂ ਗੋਲੀਆਂ ਮਾਰ ਰਹੇ, ਅੱਖਾਂ ਭੰਨਤੀਆਂ ਤੇ ਉਹ ਗੋਲੇ ਸਿੱਟ ਰਹੇ ਆ। ਉਹ ਹੈਗੇ ਤਾਂ ਆਪਣੇ ਹੀ ਆ, ਕੋਈ ਬੇਗਾਨਾ ਤਾਂ ਹੈ ਨਹੀਂ। ਤੇ ਜੂਨੀਅਰ ਨੂੰ ਇਕੱਠੇ ਹੋ ਕੇ ਕਿਉਂ ਨਹੀਂ ਜਾ ਰਹੀਆਂ ਬਈ? ਗਾਹਾਂ ਉਹ ਬੁਲਾਉਣ ਵੀ ਉਹਨਾਂ ਨੂੰ ਵੀ ਹਾਂ ਵੀ ਤੁਸੀਂ ਆਓ ਵੀ ਤੁਹਾਡੀ ਲੋੜ ਹੈ ਇਹਨਾਂ ਨੂੰ, ਆਪ ਵੀ ਚਾਹੀਦਾ ਵੀ ਇਕੱਠੇ ਹੋ ਕੇ ਆਪ ਜਾਓ।
ਇਹ ਮੀਟਿੰਗਾਂ ਕਰ ਰਹੇ ਨੇ, ਕਹਿੰਦੇ ਮੀਟਿੰਗਾਂ ਦੇ ਫੈਸਲੇ ਲਵਾਂਗੇ, ਮੀਟਿੰਗਾਂ ਦੀ ਲੋੜ ਹੈਗੀ ਹੈ ਜੋ ਹਾਲਾਤ ਬਣੇ ਹੋਏ ਨੇ?
ਕੋਈ ਵੀਰ ਜੀ ਮੀਟਿੰਗਾਂ ਦੀ ਲੋੜ ਨਹੀਂ। ਫਿਰ ਮੈਨੂੰ ਇਹ ਗੱਲ ਦਾ ਦੱਸ ਦਿਓ ਵੀ ਸਰਕਾਰ ਜਦ ਮੀਟਿੰਗਾਂ ਕਰਦੀ ਹੈ, ਵੀ ਉਹ ਸਰਕਾਰ ਜਦ ਕੋਈ ਵੀ ਕਹਿੰਦੀ ਆਪਾਂ ਆਹ ਕਰੇ ਨੇ, ਜਿਹੜਾ ਰੂਲ ਕਰਿਆ ਉਹਨਾਂ ਨੇ ਮੀਟਿੰਗ ਕਰਕੇ ਕਰਿਆ ਦੀ, ਸਾਰਿਆਂ ਨੇ ਇਕੱਠੇ ਹੋ ਕੇ ਕਰਿਆ, ਇੱਕ ਨਹੀਂ ਕਰਿਆ, ਇਕੱਠੇ ਹੋ ਕੇ ਤਾਂ ਕਿਸੇ ਨੇ ਨਹੀਂ ਕਰਿਆ। ਹੁਣ ਆਪਣੇ ਵਾਲੇ ਕੀ ਨੇ, ਬਾ ਪਾੜ ਗਏ, ਜਿੱਦਾਂ ਕਹਦੇ ਵੀ ਵਿਕ ਗਏ, ਉਹ ਸੀਨ ਆ ਜੀ। ਮਤਲਬ ਵੀ ਵਿਕ ਗਏ ਦਾ ਮਤਲਬ ਤੁਸੀਂ ਸਮਝ ਗਏ ਵੀ ਅੱਧੇ ਉੱਧਰ ਅੱਧੇ ਉੱਧਰ।
ਨਹੀਂ, ਦੀਪ ਸਿੱਧੂ ਮਤਲਬ ਤੁਸੀਂ ਮੰਨਦੇ ਹੋ ਵੀ ਜੋ ਉਦੋਂ ਕਹਿੰਦਾ ਸੀ ਉਹ ਕੁਝ ਹੋਰ ਹੋ ਰਿਹਾ ਹੈ?
ਉਹ ਹੋ ਰਿਹਾ ਤੁਹਾਡੇ ਸਾਹਮਣੇ ਆ ਲੋਕਾਂ ਦੇ। ਉਦਾਂ ਹੀ ਹੁਣ ਬਾਰਡਰ ਹੈ, ਬਾਰਡਰ ਤੋੜਨ ਨੂੰ ਆਪਣੇ ਵਾਲੇ ਮਿੰਟ ਲਾਉਣਗੇ, ਕੋਈ ਬਹੁਤੀ ਬੜੀ ਗੱਲ ਨਹੀਂ। ਇਕੱਠੇ ਹੋ ਗਏ ਤਾਂ ਬਾਰਡਰ ਬੁੱਡਰ ਇਹ ਤਾਂ ਸਾਹਮਣੇ ਸਾਹਮਣੇ ਤਾਂ ਸਾਈਡ ਤੇ ਕਰ।
ਪਰ ਬਾਕੀਆਂ ਨੇ ਸਪੋਰਟ ਨਹੀਂ ਕਰੀ, ਜੇ ਕੀਤੀ ਹੁੰਦੀ ਸਹੀ ਸਮੇਂ ਤੇ।
ਹਾਂ, ਜੇ ਸਪੋਰਟ ਕਰੀ ਵੀ ਹੁੰਦੀ ਤਾਂ ਯਾਰ ਹੁਣ ਤਾਂ ਦਿੱਲੀ ਹੁੰਦੇ, ਹੁਣ ਤਾਂ ਦਿੱਲੀ ਨਾ ਸਿਰੇ ਲੱਗੇ ਹੁੰਦੇ, ਸਿਰੇ ਐਨ ਬੈਠੇ ਹੁੰਦੇ ਵੀ ਆ ਬੈਠੇ ਇੱਕ ਤੇ ਦੁਬਾਰੇ ਆ ਕੇ ਬਹਿ ਗਏ।
ਹੁਣ ਇਹ ਇੱਥੇ ਬੈਠ ਕੇ ਚਲੋ ਕਹਿੰਦੇ ਵੀ ਇੱਥੇ ਬਹਿ ਕੇ ਧਰਨਾ ਕਰ ਲੈਂਦੇ ਆ ਪ੍ਰਦਰਸ਼ਨ, ਇੱਥੇ ਕੁਝ ਬਣੂਗਾ ਕਿ ਦਿੱਲੀ ਜਾ ਕੇ ਬਣਨਾ ਸੀ, ਇਹ ਦੱਸੋ।
ਵੀਰੇ ਉਰੇ ਕੁਛ ਨਹੀਂ ਬਣਨਾ, ਤਾਂ ਬਣਨਾ ਤਾਂ ਦਿੱਲੀ ਜਾ ਕੇ ਬਣਨਾ, ਉਹਨਾਂ ਟਾਈਮ ਉਰੇ ਕੁਛ ਨਹੀਂ ਬਣਨਾ। ਦੀਪ ਸਿੱਧੂ ਦੀ ਗੱਲ ਸਹੀ ਹੈ ਤਾਂ ਸਹੀ ਹੈ, ਠੀਕ ਹੈ। ਜਿਹੜੇ ਕਹਿੰਦੇ ਸੀ ਦੀਪ ਸਿੱਧੂ ਉਹ ਆ ਵੀ ਗੱਦਾਰ ਹੈ, ਹਨਾ, ਅੱਜ ਦੱਸੋ ਵੀ ਉਹ ਅੱਜ ਉਹੀ ਬੰਦੇ ਸਪੋਰਟ 'ਚ ਹੋ ਗਏ ਵੀ ਹਾਂ ਅੱਜ ਸਹੀ ਕਹਿੰਦਾ। ਉਹ ਬੰਦਾ ਜਦ ਸਹੀ ਕਹਿੰਦਾ ਹੁੰਦਾ ਸੀ ਵੀ ਹਾਂ ਸਹੀ ਹੈ, ਕਹਿੰਦਾ ਸੀਗਾ ਨਹੀਂ ਕਹਿੰਦਾ ਸੀਗਾ, ਸਭ ਨੂੰ ਪਤਾ।
ਅੱਜ ਜੋਗਿੰਦਰ ਸਿੰਘ ਉਗਰਾਹਾਂ ਦਾ ਬਿਆਨ ਵੀ ਆਇਆ, ਕਹਿੰਦੇ ਜੇ ਉਦੋਂ ਸਾਨੂੰ ਕਹਿੰਦੇ ਅਸੀਂ ਉਹਦੇ ਹੱਕ 'ਚ ਵੀ ਮੋਰਚਾ ਮਾਰਦੇ।
ਉਹ ਯਾਰ ਬਾਅਦ ਦੀਆਂ ਗੱਲਾਂ ਤਾਂ ਬਾਅਦ ਵਾਲੀਆਂ ਰਹਿ ਗਈਆਂ, ਠੀਕ ਹੈ। ਵੀ ਜਦ ਕਹਿੰਦੇ ਤੇ ਜੇ ਜਦ ਕਹਿੰਦੇ ਵਾਲੀ ਗੱਲ ਹੈ ਕਿ ਜੇ ਜਦ ਕਰ ਲੈਂਦੇ ਤੁਸੀਂ ਉਹਦੇ ਨਾਲ ਖੜਦੇ, ਕਿੰਨਾ ਕੁਝ ਹੋ ਜਾਣਾ ਸੀਗਾ, ਹੋ ਜਾਣਾ ਸੀਗਾ ਕਿ ਨਹੀਂ? ਜਦ ਉਹਨੂੰ ਕੀ ਕਰੀ ਗਏ, ਇਹਨੇ ਐਂ ਕਰਤਾ, ਇਹਨੇ ਐਂ ਕਰਤਾ, ਇਹਨੇ ਐਂ ਕਰਤਾ, ਮਤਲਬ ਦੂਏ ਲੋਟ ਸਿੱਟੀ ਗਏ ਨੇ ਉਹਨੂੰ। ਕਹਿੰਦੇ ਹੁੰਦੇ ਜਦੋਂ ਬੰਦਾ ਇਹਦੀ ਡੈਥ ਹੋ ਜਾਂਦੀ ਆ ਬਾਈ, ਬਾਅਦ ਚ ਬਹੁਤ ਕੁਝ ਲੋਕ ਲੱਗ ਜਾਂਦੇ ਕਰਨ ਵੀ ਹਾਂ ਇਹ ਚੰਗਾ ਸੀ, ਇਹ ਮਾੜਾ ਸੀ, ਵੀ ਇਦਾਂ। ਜਦ ਜਿਉਂਦਾ ਹੁੰਦਾ ਨਾ ਉਹਦੀ ਕੋਈ ਕਦਰ ਨਹੀਂ ਕਰਦਾ। ਉਹ ਕੰਮ ਦੀਪ ਸਿੱਧੂ ਨਾਲ ਹੋਇਆ ਵੀ ਜਦ ਜਿਉਂਦਾ ਸੀਗਾ ਜਦ ਉਹਦੀ ਕਦਰ ਨਹੀਂ ਕਰੀ, ਉਹਦੀ ਡੈਥ ਤੋਂ ਬਾਅਦ ਹੁਣ ਲੱਗੇ ਕਰਨਾ ਸੀ ਐਂ ਕਰ ਦਾਂਗੇ, ਫਲਾਣਾ ਕਰ ਦਾਂਗੇ। ਗੱਲ ਇਹ ਹੈਗੀ ਨਾ
ਬਾਬਾ ਜੀ ਕੀ ਨਾਮ ਹੈ?
ਗੁਲਜ਼ਾਰ ਸਿੰਘ ਆ ਜੀ।
ਅੱਛਾ ਬਾਬਾ ਜੀ, ਐਂ ਦੱਸੋ, ਲੋਕ ਸਭਾ ਚੋਣਾਂ ਆ ਰਹੀਆਂ ਨੇ ਅੱਗੇ ਪ੍ਰਧਾਨ ਮੰਤਰੀ ਵਾਲੀਆਂ, ਕਿਹੜੀ ਪਾਰਟੀ ਪਸੰਦ ਹੈ?
ਗਾਹਾਂ
ਨਹੀਂ, ਪਾਰਟੀ ਦਾ ਹਰੇਕ ਬੰਦੇ ਦੇ ਵਿਚਾਰ ਹੁੰਦੇ ਨੇ ਆਪਣੇ, ਤੁਹਾਡੇ ਵੀ ਜ਼ਰੂਰੀ ਨੇ ਜਾਣੇ।
ਬਾਈ।
ਵਿਚਾਰੇ ਮੈਨੂੰ ਅਨਪੜ੍ਹ ਆ ਮੈਂ ਤਾਂ ਜਾਣ।
ਇਹ ਵੀ ਆਮ ਆਦਮੀ ਵਾਲਾ ਹੀ ਸੀਗਾ, ਇਹ ਵੀ ਆਮ ਆਦਮੀ ਵਾਲਾ ਸੀਗਾ, ਇਹਦਾ ਵੀ ਦਿਲ ਟੁੱਟਿਆ ਪਿਆ। ਸਾਡੇ ਨਾ congress, ਆਮ ਆਦਮੀ ਪਾਰਟੀ, ਸਾਡੇ ਬਈ ਪਿੰਡ 'ਚ ਕੁਝ ਵੀ ਨਹੀਂ ਕਰਿਆ। ਗੱਲ ਸਿੱਧੀ ਆ ਯਾਰ, ਬਾਹਰ ਤਾਂ ਕਰਨੀ ਗਿਆ, ਪਿੰਡ ਦੇ ਹੀ ਦੇਖ ਲਓ ਸਾਡੇ ਵਿਕਾਸ ਕੀ ਹੋਇਆ ਪਿਆ।
ਹੁਣ ਇੱਕ ਇਹ ਵੀ ਚੱਲ ਰਿਹਾ ਹੈ, ਜਿਵੇਂ ਪੰਚਾਇਤੀ ਚੋਣਾਂ ਉਸ ਤੋਂ ਪਹਿਲਾਂ ਹੋਣੀਆਂ ਨੇ ਲੋਕ ਸਭਾ ਤੋਂ, ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ 5-5 6-6 ਦਾਅਵੇਦਾਰ ਨੇ ਸਰਪੰਚੀ ਦੇ, ਉਹ ਉਲਝੇ ਪਏ ਨੇ ਕਿ ਕਿਹਨੂੰ ਬਣਾਈਏ ਸਰਪੰਚ। ਹੈਗਾ ਤੁਹਾਡੇ ਵੀ ਐਵੇਂ?
ਤੁਸੀਂ ਕਿਤੇ ਵੀ ਨਾ ਜਾਓ, ਸਾਡੇ ਪਿੰਡ 'ਚ ਦੇਖ ਲਓ, ਸਰਪੰਚ ਸਾਡਾ ਉਹ ਕਰਤਾ ਵੀ ਲਾਤਾ ਥੱਲੇ, ਹੁਣ ਆਮ ਆਦਮੀ ਦਾ ਬਣਿਆ ਸੀ ਬਾਈ ਜੀ, ਉਹਨੇ ਕੀ ਕਰਿਆ? ਮੈਨੂੰ ਇਹ ਜਵਾਬ ਦੇ ਦੇਣ ਵੀ ਉਹਨੇ ਕੀ ਕਰਿਆ ਪਿੰਡ ਦਾ, ਦਿਖਾ ਤਾਂ ਦੇਣ ਵੀ ਹਾਂ ਆਹ ਕਰਤਾ, ਆਹ ਕਰਤਾ। ਕਿ ਬਕਾਇਦਾ ਇੱਕ ਉਹ ਸਰਪੰਚ ਹੋ ਗਿਆ, ਇੱਕ ਉਹ ਮੈਂਬਰ ਹੋ ਗਿਆ ਆਮ ਆਦਮੀ ਦੇ, ਸਾਲੇ ਦੋਵੇਂ ਪਾੜ ਗਏ।
ਦੋਵੇਂ ਪਾੜ ਗਏ ਵੀ ਇਕੱਠੇ ਨਹੀਂ ਰਹੇ, ਦੋਵੇਂ ਪਾੜ ਗਏ। ਨਹੀਂ ਆਹ ਦੁਕਾਨ ਆ ਸਾਹਮਣੇ ਇਹੀ ਨੇ।
ਜਨਰਲ ਇਲੈਕਸ਼ਨ ਵੀ ਆ ਰਹੀ ਹੈ ਅੱਗੇ ਫਿਰ ਪੰਚਾਇਤੀ ਚੋਣਾਂ ਦੀ, ਉਹਦੇ 'ਚ ਕੀ ਬਣੂ?
ਬਾਈ ਜੀ ਸਾਡੇ ਪਿੰਡ ਜਾ ਕੇ ਕੱਲੇ ਕੱਲੇ ਦੇ ਬਿਆਨ ਲੈ ਲਾ, ਸਾਡੇ ਪਿੰਡ 'ਚ ਸਿੱਧੇ ਕਹਿੰਦੇ ਨੇ ਵੀ ਚਾਹੇ ਸਰਪੰਚ ਬਣੇ ਚਾਹੇ ਕੋਈ ਆਵੇ ਵੀ ਜੁੱਤੀਆਂ ਮਾਰਾਂਗੇ, ਵੀ ਜੁੱਤੀਆਂ ਮਾਰਾਂਗੇ। ਯਾਰ ਕੰਮ ਕੋਈ ਵੀ ਨਹੀਂ, ਇਹ ਤਾਂ ਉਹ ਕੰਮ ਹੋ ਗਿਆ ਜਿਵੇਂ ਆਪਣੇ ਡਾਕਟਰ ਬਲਵੀਰ ਜੀ ਨੇ ਕਿਹਾ ਵੀ ਹਾਂ ਮਹੀਨੇ ਬਾਅਦ ਆਵਾਂਗੇ, ਵਾਅਦਾ ਦੇ ਗਏ, ਉਹ ਕੰਮ ਹੋ ਗਿਆ। ਹੋਇਆ ਬਾਈ ਜੀ ਹੋਇਆ। ਮੁੜ ਕੇ ਇੰਨੇ ਬੰਦੇ ਬੈਠੇ ਆ ਵੀ ਡਾਕਟਰ ਬਲਵੀਰ ਨੇ ਆ ਕੇ ਕਦੇ ਪੈੜ ਵੀ ਪਾਈ ਆ, ਆਹ ਬਾਈ ਸਾਰੇ ਬੈਠੇ ਨੇ, ਇਹਨਾਂ ਨੂੰ ਪੁੱਛ ਲਓ ਵੀ ਕਦੇ ਆ ਕੇ ਪੈੜ ਵੀ ਐਂ ਪੁੱਛਿਆ ਵੀ ਮਰ ਗਏ ਕਿ ਜਿਉਂਦੇ ਹੋ ਤੁਸੀਂ। ਗੱਲ ਇਹ ਬਾਕੀ ਰਹਿ ਗਈ ਨਸ਼ਿਆਂ ਦੀ ਗੱਲ, ਤੁਸੀਂ ਸਾਡੇ ਪਿੰਡ 'ਚ ਲਾ ਲਓ ਵੀ ਸਾਡੇ ਪਿੰਡ 'ਚ ਨਾਲੇ ਬਕਾਇਦਾ ਪਤਾ ਵੀ ਇਹ ਬੰਦਾ ਨਸ਼ਾ ਵੇਚਦਾ, ਇਹ ਕਰਦਾ ਇਹ ਕਰਦਾ, ਪੁਲਿਸ ਕਿਉਂ ਛੱਡ ਰਹੀ ਆ ਬਈ? ਪੁਲਿਸ ਦੀ ਅੱਖਾਂ ਫੁੱਟੀਆਂ ਪਈਆਂ, ਖੁਦ ਪੁਲਿਸ ਵਾਲੇ ਮਹੀਨਾ ਲੈ ਲੈ ਜਾਂਦੇ ਆ, ਕਿਉਂ ਜਾਂਦੇ ਆ ਬਈ? ਪਤਾ ਹੈ ਵੀ ਇਹ ਆਪਣੇ ਇਹ ਨੇ, ਇਹਨਾਂ ਤੋਂ ਬਿਨ ਕਿੱਥੇ ਆਪਾਂ। ਪੁਲਿਸ ਨੂੰ ਵੀ ਪਤਾ ਵੀ ਜੇ ਅੱਜ ਇਹ ਬਾਹਰ ਆ, ਠੀਕ ਹੈ, ਵੀ ਇਹਨਾਂ ਤੋਂ ਹੀ ਪੈਸਾ ਆਉਣਾ, ਹੁਣ ਆਪਣੇ ਵਰਗਿਆਂ ਤੋਂ ਬਈ ਕਿੱਥੇ ਆ ਜਾਊਗਾ? ਖੇਤੀ ਵਾਲੇ ਬੰਦਿਆਂ ਤੋਂ ਤਾਂ ਆਉਣਾ ਨਹੀਂ ਹੈਗਾ। ਆਪਣਾ ਥਾਣੇ 'ਚ ਰੌਲਾ ਗਿਆ, ਸਾਲ 2 ਸਾਲ ਬਾਅਦ ਜਾਂਦਾ ਵੀ ਲੜਾਈ ਹੋ ਗਈ, ਫਲਾਣਾ ਹੋ ਗਿਆ। ਹੁਣ ਇਹਨਾਂ ਦੇ ਬਈ ਇਹਨਾਂ ਨੇ ਡੇਲੀ ਦੇਣੇ ਨੇ, ਮਹੀਨੇ ਬਾਅਦ ਹੀ ਦੇਣੇ ਨੇ। ਗੱਲ ਇਹ ਆ ਨਾ ਵੀ ਨਸ਼ਾ ਵੀ ਦਿਖਾ ਦੇਣ ਵੀ ਹਾਂ ਕੀ ਨਹੀਂ ਵਿਕਦਾ।
ਮਤਲਬ ਇਸ ਸਰਕਾਰ 'ਚ ਵੀ ਨਸ਼ੇ ਨੂੰ ਠੱਲ ਨਹੀਂ ਵੀ ਕਦੋਂ ਪਊਗੀ ਫਿਰ?
ਵੀਰੇ ਇਹ ਮੈਨੂੰ ਤਾਂ ਲੱਗਦਾ ਨਹੀਂ ਵੀ ਪੈ ਜਾਊਗੀ। ਇਹ ਸਰਕਾਰ ਇਹ ਕਹਿੰਦੇ ਸੀ, ਭਗਵੰਤ ਮਾਨ ਕਹਿੰਦਾ ਸੀ ਵੀ ਹਾਂ ਵੀ ਨਸ਼ਾ ਬੰਦ ਕਰ ਦੂੰ ਮੈਂ, ਇੰਨੇ ਹਫ਼ਤਿਆਂ 'ਚ ਕਰ ਦੂੰ, ਫਲਾਣਾ ਕਰ ਦੂੰ, ਸਾਲਾ ਘਟਿਆ ਨਹੀਂ ਹੈਗਾ, ਦੁੱਗਣਾ ਵੱਧ ਗਿਆ।
navjotsidhu ਤਿਆਰ ਨੇ ਅੱਗੇ ਵੀ ਜਿੱਤੇਗਾ ਪੰਜਾਬ।
ਉਹ ਕੋਈ ਨਹੀਂ ਭਰਾਵਾ, ਪੰਜਾਬ ਦਾ ਥੱਲੇ ਹੀ ਰਹਿਣਾ, ਤੇਰੇ ਸਾਹਮਣੇ ਆ, ਜਿੱਤ ਜੁੱਤ ਦਾ ਕੋਈ ਨਹੀਂ ਹੈਗਾ, ਇਹ ਤੇਰੇ ਸਾਹਮਣੇ ਗੱਲਾਂ ਨੇ, ਦੇਖ ਲਈ ਤੂੰ। ਇਹ ਤਾਂ ਪਹਿਲਾਂ ਨਹੀਂ ਕਹਿੰਦੇ ਹੁੰਦੇ, ਵਾਅਦੇ ਕਰ ਦਿੰਦੇ ਆ ਵੀ ਐਂ ਕਰਤਾ ਐਂ ਕਰ ਦੇਣਾ, ਬਾਅਦ ਚ ਕੁਛ ਨਹੀਂ ਹੁੰਦਾ, ਬਾਅਦ ਚ ਕੁਰਸੀਆਂ।
ਜਦੋਂ ਕੁਰਸੀ ਮਿਲ ਗਈ ਫਿਰ ਭੁੱਲ ਜਾਂਦੇ ਨੇ ਸਾਰੇ।
ਖੁਦ ਯਾਰ ਸਾਡੇ ਮੰਤਰੀ ਹੋ ਆ, ਅਸੀਂ ਖੁਦ ਤੇ ਆਮ ਆਦਮੀ ਚ ਜਿੱਦੇ ਜਿੱਤ ਗਏ ਸੀ ਨਾ, ਐਂ ਕਹਤਾ ਸੀ ਸਾਨੂੰ ਗੱਡੀਆਂ ਤੋਂ ਥੱਲੇ ਹੋ, ਤੁਸੀਂ ਕੌਣ ਹੋ ਬਈ, ਸਿੱਧਾ ਕਹਿਤਾ ਸੀ ਸਾਨੂੰ। ਜਿੱਦੇ ਮਤਲਬ ਜਿੱਤੇ ਆ, ਜਿੱਦੇ ਪਟਿਆਲੇ ਚ ਐਂ ਗੇੜਾ ਕੱਢ ਰਹੇ ਸੀ, ਫਿਰ ਤੂੰ ਹਿਸਾਬ ਲਾ ਲਾ, ਉਹ ਤਾਂ ਉਦੋਂ ਹੀ ਮੁੱਕਰ ਗਏ ਸੀ। ਗੱਲ ਇਹ ਆ ਨਾ।
ਜੇਕਰ ਗੱਲ ਕੀਤੀ ਜਾਵੇ ਤਾਂ MSP ਦੀ ਗੱਲ ਹਰੇਕ ਫਸਲ ਤੇ ਆਉਂਦੀ ਹੈ ਵੀ ਮਿਲਣੀ ਚਾਹੀਦੀ ਹੈ, ਕਣਕ ਝੋਨੇ ਚੋਂ ਕਿਸਾਨ ਤਾਂ ਬਾਹਰ ਨਿਕਲ ਸਕਦੇ ਨੇ। ਤੇ ਗੰਨੇ ਦੀ ਗੱਲ ਕੀਤੀ ਜਾਵੇ, ਕੈਪਟਨ ਨੇ ਵੀ ਮਾੜਾ ਜਿਹਾ ਰੇਟ ਵਧਾਇਆ ਸੀ, ਭਗਵੰਤ ਮਾਨ ਨੇ 11 ਰੁਪਏ ਵਧਾਇਆ, ਸੰਤੁਸ਼ਟ ਹੋ?
1 ਰੁਪਈਆ ਵਧਾਇਆ ਜੀ ਭਗਵੰਤ ਮਾਨ ਨੇ, 10 ਰੁਪਈਏ ਦਾ ਜੀ ਮੋਦੀ ਨੇ ਸੈਂਟਰ 'ਚ ਪਾਏ ਤੇ ਉਹ ਮਤਲਬ 35.5 ਰੁਪਈਏ ਸਾਨੂੰ ਸਾਲਾਨਾ ਮਿੱਲ ਦੇ ਰਿਹਾ ਜੀ। ਮਤਲਬ 55.5 ਰੁਪਈਏ ਮਤਲਬ ਗੰਨੇ ਦੇ ਰਹਿੰਦੇ ਨੇ ਜੀ। ਗੰਨੇ ਨੂੰ ਹੋ ਗਏ ਜੀ ਤਕਰੀਬਨ 3 ਮਹੀਨੇ ਮਿੱਲ ਚੱਲਦੇ ਨੂੰ ਹੋ ਗਏ ਜੀ। ਸਾਨੂੰ ਹਲੇ ਉਹ 50 ਰੁਪਈਆਂ ਦਾ ਮਤਲਬ ਭੁਗਤਾਨ ਨਹੀਂ ਹੋਇਆ ਜੀ। ਮਤਲਬ ਉਹੀ ਲੇਬਰ ਉਨੀ ਕੇ ਉਹੀ ਸਾਨੂੰ ਬਚਣੇ ਨੇ, ਉਹੀ ਸਾਨੂੰ ਮਿਲ ਨਹੀਂ ਰਹੇ ਜੀ। ਮਤਲਬ ਅਸੀਂ ਗੰਨਾ ਵੇਚ ਆਉਂਦੇ ਹਾਂ 335 ਦਾ, ਸਾਨੂੰ ਭੁਗਤਾਨ ਮਿੱਲ ਵਾਲੇ ਕਰ ਰਹੇ, ਸਰਕਾਰ ਨਹੀਂ ਕਰ ਰਹੀ 55.5 ਰੁਪਈਏ।
ਫਿਰ ਮੁੜ ਕੇ ਫਿਰ ਕਿਸਾਨਾਂ 'ਚ ਨਿਰਾਸ਼ਾ ਨਹੀਂ ਵੀ ਗੰਨਾ ਲਾਉਣਗੇ ਅੱਗੇ ਫੈਕਟਰੀ ਮਿੱਲਾਂ ਨੂੰ ਵੀ ਲੋੜ ਹੁੰਦੀ ਹੈ।
ਗੰਨਾ ਕਿੱਥੇ ਲਾਵਾਂਗੇ ਜੀ? ਪਹਿਲੇ ਹੀ ਅਸੀਂ ਤਾਂ ਮਤਲਬ ਕਰਜ਼ੇ 'ਚ ਦਬੇ ਹੋਏ ਆ ਜੀ ਕਿਸਾਨ ਤਾਂ।
ਮੈਨੂੰ ਨਹੀਂ ਪਤਾ ਜੀ, ਹੁਣ ਸਾਡੇ ਪਿੰਡ ਦਾ ਮੈਨੂੰ ਨਹੀਂ ਪਤਾ, ਹੋਰ ਦਾ ਤਾਂ ਆਪਾਂ ਹਿਸਾਬ ਨਾਲ, ਸਾਡੇ ਪਿੰਡ ਦਾ 40 ਲੱਖ ਰੁਪਇਆ ਮਿੱਲ ਚ ਪਿਆ ਵਾ।
ਇਹ ਮਤਲਬ ਸਟੇਟ ਦੀ ਜ਼ਿੰਮੇਵਾਰੀ ਹੈ ਜੀ ਤੁਸੀਂ ਗੱਲ ਕਰ ਰਹੇ ਹੋ?
ਪੰਜਾਬ ਸਟੇਟ ਦੀ, ਭਗਵੰਤ ਮਾਨ ਦੀ ਜੀ। ਭਗਵੰਤ
ਮਤਲਬ ਬਹੁਤ ਸਾਰੀਆਂ ਮੰਗਾਂ ਤੁਹਾਡੀਆਂ ਸਟੇਟ ਨਾਲ ਵੀ ਨੇ, ਸਾਰੀਆਂ ਕੇਂਦਰ ਨਾਲ ਨਹੀਂ ਹੈਗੀਆਂ।
ਮਤਲਬ ਇਕੱਲੇ ਮੋਦੀ ਨੂੰ ਕੀ ਕਹੀਏ, ਇਹਨੇ ਵੀ ਨਹੀਂ ਪਾਏ ਸਾਡੇ 55 ਰੁਪਏ ਦਾ। ਹਾਂ ਬਾਈ, ਇੰਨੀ ਉਹ ਗੱਲ ਤੇ ਵਾਅਦੇ ਕਰਕੇ ਮੁੱਕਰ ਜਾਂਦਾ ਜੀ।
ਠੀਕ ਹੈ, ਧੰਨਵਾਦ ਜੀ।
ਹਾਂ ਜੀ।
ਇਹ ਤਾਂ ਉਹ ਗੱਲ ਹੋ ਗਈ, ਜੁੱਤੀਆਂ ਮਾਰ ਕੇ।
ਤਾਂ ਬਹੁਤ ਸਾਰੇ ਲੋਕਾਂ ਦੇ ਜਿਹੜੇ ਵਿਚਾਰ ਸੀਗੇ, ਵੱਖ-ਵੱਖ ਸਰਕਾਰਾਂ ਨੂੰ ਲੈ ਕੇ ਸਵਾਲ ਵੀ ਚੁੱਕੇ ਗਏ ਨੇ, ਮੌਜੂਦਾ ਸਰਕਾਰ ਦੇ ਉੱਤੇ ਵੀ ਤੇ ਜਿਹੜੇ ਤਤਕਾਲੀ ਸਰਕਾਰਾਂ ਰਹੀਆਂ ਨੇ ਉਹਨਾਂ ਦੇ ਉੱਤੇ ਵੀ, ਕਿ ਜਿਹੜੇ ਬਹੁਤ ਸਾਰੇ ਮਸਲੇ ਨੇ ਉਹਨਾਂ ਦਾ ਹੱਲ ਨਾ ਪਹਿਲਾਂ ਹੋਇਆ ਤੇ ਨਾ ਹੁਣ ਹੋਇਆ। ਕਿਸਾਨੀ ਅੰਦੋਲਨ ਨੂੰ ਲੈ ਕੇ ਵੀ ਇਹਨਾਂ ਨੇ ਕਿਹਾ ਹੈ ਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹਨਾਂ ਦਾ ਹਰ ਹੀਲੇ ਹੱਲ ਹੋਣਾ ਚਾਹੀਦਾ ਹੈ, ਤਾਂ ਹੀ ਲੋਕ ਸਭਾ ਚੋਣਾਂ ਦੇ ਵਿੱਚ ਲੀਡਰਾਂ ਦੇ ਕੁਝ ਪੱਲੇ ਪਾਵਾਂਗੇ, ਨਹੀਂ ਤਾਂ ਹੱਥ ਖੜੇ ਨੇ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Patiala.